ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਚੂਰਨ। ਇਹ ਚਾਰ ਚੀਜ਼ਾਂ ਜੀ, ਇਹ ਹਰੜਾਂ, ਇਹ ਸਰਨਾ ਆ ਗਈ ਜੀ, ਇਹ ਸੌਂਫ ਆ ਗਈ ਤੇ ਮਿਸਰੀ। ਚਾਰੇ ਚੀਜ਼ਾਂ ਆਪਾਂ ਬਰਾਬਰ ਬਰਾਬਰ ਲੈਣੀਆਂ ਜੀ। ਇਹਨਾਂ ਨੂੰ ਆਪਾਂ ਬਰੀਕ ਪੀਸ ਕੇ ਚੂਰਨ ਬਣਾਉਣਾ ਜੀ, ਬਹੁਤ ਹੀ ਬਰੀਕ ਪੀਸਣਾ ਇਹਨਾਂ ਨੂੰ। ਮਿਕਸੀ ਦੇ ਵਿੱਚ ਆਪਾਂ ਬਰੀਕ ਪੀਸ ਕੇ ਚੂਰਨ ਬਣਾਵਾਂਗੇ ਜੀ। ਤੇਜ਼ਾਬ ਬਣਦਾ ਹੋਵੇ ਕਿੰਨਾ ਵੀ ਕਿਸੇ ਦੇ, ਗੈਸ ਬਣਦੀ ਹੋਵੇ, ਖੱਟੇ ਡਕਾਰ ਆਉਂਦੇ ਹੋਣ, ਇਹ ਚੂਰਨ ਬਹੁਤ ਹੀ ਫਾਇਦਾ ਕਰਦਾ ਜੀ। ਬਹੁਤ ਹੀ ਵਧੀਆ ਚੂਰਨ ਹੈ ਇਹ। ਆਪਾਂ ਤੁਹਾਨੂੰ ਚੂਰਨ ਬਣਾ ਕੇ ਦੱਸਦੇ ਹਾਂ ਜੀ। ਬਰਾਬਰ ਮਾਤਰਾ ਵਿੱਚ ਸਾਰੀਆਂ ਚੀਜ਼ਾਂ ਲੈਣੀਆਂ। ਪਹਿਲਾਂ ਆਪਾਂ ਹਰੜਾਂ ਬਰੀਕ ਕਰਕੇ ਕੱਢ ਲਈਆਂ ਜੀ। ਹੁਣ ਆਪਾਂ ਸੌਂਫ ਤੇ ਸਰਨਾ ਮਿਸਰੀ ਪਾ ਕੇ ਬਰੀਕ ਕਰਦੇ ਹਾਂ ਜੀ। ਥੋੜੀ ਜਿਹੀ ਮਿਸਰੀ ਆਪਾਂ ਹਰੜਾਂ ਦੇ ਵਿੱਚ ਐਡ ਕੀਤੀ ਸੀ ਤੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਆਪਾਂ ਸੌਂਫ ਦਾ ਤੇ ਸਰਨਾ ਦਾ ਬਰੀਕ ਪਾਊਡਰ ਬਣਾ ਲਿਆ ਜੀ। ਇਹ ਬਹੁਤ ਹੀ ਬਰੀਕ ਪੀਸ ਕੇ ਵਧੀਆ ਬਣ ਗਿਆ ਜੀ। ਇਹਨੂੰ ਆਪਾਂ ਛਾਣ ਲਾਂਗੇ ਛਾਣਨੀ ਰਾਹੀਂ। ਇਹ ਜੋ ਥੋੜਾ ਜਿਹਾ ਮੋਟਾ ਮੋਟਾ ਰਹਿ ਗਿਆ, ਇਹਨੂੰ ਆਪਾਂ ਦੁਬਾਰੇ ਪੀਸਾਂਗੇ ਜੀ ਛਾਣ ਕੇ। ਇਸੇ ਤਰ੍ਹਾਂ ਹੀ ਇਹਨੂੰ ਆਪਾਂ ਦੁਬਾਰੇ ਬਰੀਕ ਕਰ ਲਾਂਗੇ।
ਇਹ ਸਾਰੇ ਚੂਰਨ ਨੂੰ ਆਪਾਂ ਬਰੀਕ ਬਰੀਕ ਪੀਸ ਕੇ ਛਾਣ ਲੈਣਾ ਜੀ। ਇਹ ਸੌਂਫ ਥੋੜ੍ਹੀ ਕਰੜੀ ਹੁੰਦੀ ਹੈਗੀ, ਛੇਤੀ ਨਹੀਂ ਪੀਸੀ ਜਾਂਦੀ। ਇਹਨੂੰ ਆਪਾਂ ਕੁੰਡੇ ਵਿੱਚ ਵੀ ਰਗੜ ਕੇ ਵਿੱਚ ਰਲਾ ਸਕਦੇ ਹਾਂ ਜੀ ਸੌਂਫ ਨੂੰ। ਇਸ ਤੋਂ ਬਾਅਦ ਆਪਾਂ ਇਹ ਚੂਰਨ ਜਦੋਂ ਇਸ ਤਰ੍ਹਾਂ ਬਰੀਕ ਚੂਰਨ ਬਣ ਗਿਆ ਜੀ, ਇਹਨੂੰ ਪੂਰਾ ਮਿਕਸ ਕਰਕੇ ਆਪਾਂ ਕਿਸੇ ਡੱਬੇ ਦੇ ਵਿੱਚ ਪਾ ਲਾਂਗੇ ਜੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਬਰਤਨ ਦੇ ਵਿੱਚ ਪਾ ਲਾਂਗੇ ਜੀ। ਇਹ ਬਰਤਨ ਭਰ ਕੇ ਆਪਾਂ ਡੱਬਾ ਭਰ ਕੇ ਰੱਖ ਸਕਦੇ ਹਾਂ। ਇਹ ਚੂਰਨ ਬਣ ਕੇ ਹੋ ਗਿਆ ਜੀ ਤਿਆਰ ਆਪਣਾ। ਇਹਨੂੰ ਆਪਾਂ ਸਵੇਰ ਸ਼ਾਮ ਇੱਕ ਇੱਕ ਚਮਚਾ ਆਪਾਂ ਪਾਣੀ ਦੇ ਨਾਲ, ਸਿੰਪਲ ਪਾਣੀ ਦੇ ਨਾਲ ਹੀ ਲੈਣਾ ਜੀ। ਇੱਕ ਇੱਕ ਚਮਚਾ ਸਵੇਰ ਸ਼ਾਮ ਲੈ ਸਕਦੇ ਹਾਂ। ਜੇ ਪੇਟ ਦੇ ਵਿੱਚ ਦਰਦ ਹੋਵੇ, ਅਫਾਰਾ ਹੋਵੇ, ਆਪਾਂ ਕਿਸੇ ਵੀ ਟਾਈਮ ਲੈ ਸਕਦੇ ਹਾਂ ਜੇ ਕੋਈ ਤਕਲੀਫ ਹੋਵੇ ਤਾਂ। ਇਹ ਚੂਰਨ ਬਹੁਤ ਹੀ ਵਧੀਆ ਜੀ, ਸਾਡਾ ਅਜਮਾਇਆ ਹੋਇਆ ਚੂਰਨ ਹੈ ਜੀ। ਇਹ ਪਹਿਲਾਂ ਵੀ ਅਸੀਂ ਬਣਾਉਂਦੇ ਹੀ ਰਹਿੰਦੇ ਹਾਂ ਜੀ ਘਰ ਦੇ ਵਿੱਚ। ਚਲੋ ਅਸੀਂ ਆਖਿਆ ਦੋਸਤਾਂ ਮਿੱਤਰਾਂ ਨੂੰ ਆਪਾਂ ਵੀਡੀਓ ਸ਼ੇਅਰ ਕਰ ਦਈਏ ਜੀ ਬਣਾ ਕੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਵੀਡੀਓ ਸ਼ੇਅਰ ਕਰ ਦਈਏ ਜੀ ਬਣਾ ਕੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਧੰਨਵਾਦ।